ਉਹਨੂੰ ਧਿਆਓ, ਉਹਨੂੰ ਧਿਆਓ ਜਿਹੜਾ ਦੁਨੀਆ ਦੇ ਸਾਰੇ ਮਾਲਕਾਂ ਦਾ ਮਾਲਕ ਹੈ, ਜਿਹੜੇ ਸਾਰੇ ਬਨਵਾਲੀ ਦਾ, ਸਾਰੀ ਸ੍ਰਿਸ਼ਟੀ ਦਾ ਬਨਵਾਲੀ ਹੈ, ਉਹਨੂੰ ਧਿਆਓ। ਉਹ ਹਰ ਥਾਂ ਤੇ ਮੌਜੂਦ ਹੈ। ਉਹਨੂੰ ਚੇਤੇ ਕਰੀਏ, ਉਹਨੂੰ ਧਿਆਈਏ। ਵਾਹ ਵਾਹ ਗੁਰਸਿੱਖ ਨਿਤ ਸਭ ਕਰੋ, ਨਿਤ ਕਰੋ, ਰੋਜ਼ ਕਰੋ ਗੁਰਸਿੱਖੋ, ਗੁਰ ਪੂਰੇ ਵਾਹ ਵਾਹ ਭਾਵੈ। ਸੱਚੇ ਗੁਰੂ ਨੂੰ ਇਹ ਭਾਉਂਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਜਪਦਾ ਉਹਨੂੰ ਦਾਤ ਦਿੰਦਾ ਗੁਰੂ ਨਾਨਕ। ਵਾਹ ਵਾਹ ਜੋ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨਾ ਆਵੈ। ਪਰ ਇਹ ਵਾਹ ਵਾਹ ਜਿਹੜਾ ਕਰਨਾ, ਉਹ ਮਨ ਕਰਕੇ, ਚਿੱਤ ਕਰਕੇ ਬਿਲਕੁਲ ਕਰਨਾ ਹੈ। ਮਹਾਰਾਜ ਕਹਿੰਦੇ ਕੱਲਾ ਜ਼ੁਬਾਨ ਕਰਕੇ ਨਹੀਂ ਕਰਨਾ, ਮਨ ਨੂੰ ਟਿਕਾਉਣ ਦਾ ਯਤਨ ਗੁਰੂ ਪਾਸੇ ਅਰਦਾਸ ਕਰੀਏ। ਸਿਫਤ ਸਲਾਹ ਕਰਨ ਲੱਗਿਆਂ ਵੀ, ਅੰਮ੍ਰਿਤ ਵੇਲੇ ਬਾਣੀ ਪੜ੍ਹਨ ਲੱਗਿਆਂ ਵੀ, ਚੌਕੜਾ ਲਾਉਂਦੇ ਸਾਰ ਧੰਨ ਗੁਰੂ ਗ੍ਰੰਥ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ, ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਤੁਹਾਡੀ ਬਾਣੀ ਪੜ੍ਹ ਰਹੇ ਹਾਂ, ਤੁਸੀਂ ਆਪ ਮਨ ਟਿਕਾਓ। ਇਹ ਰਹਿਮਤ ਹੁੰਦੀ ਹੈ। ਫਿਰ ਨਾਨਕ ਵਾਹ ਜੋ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨਾ ਆਵੈ। ਉਹਦੇ ਲਵੇ, ਉਹਦੇ ਨੇੜੇ ਜਮ ਵੀ ਨਹੀਂ ਆਉਂਦੇ ਜੀ।